ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸ਼ਹਿਰ ਦੇ ਮੁੱਖ ਬਾਜ਼ਾਰ ਵਿੱਚ ਅੱਜ ਸਵੇਰੇ ਦਹਿਸ਼ਤ ਉਸ ਸਮੇਂ ਫੈਲ ਗਈ ਜਦੋਂ ਦੋ ਅਣਪਛਾਤੇ ਮੋਟਰਸਾਈਕਲ ਸਵਾਰਾਂ ਨੇ ਸ਼ਹਿਰ ਦੀ ਪੰਜਾਬ ਵਾਚ ਕੰਪਨੀ ਦੀ ਦੁਕਾਨ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ। ਹਮਲਾਵਰ ਗੋਲੀ ਚਲਾਉਣ ਤੋਂ ਬਾਅਦ ਮੌਕੇ ਤੋਂ ਫਰਾਰ ਹੋਣ ਵਿੱਚ ਕਾਮਯਾਬ ਹੋ ਗਏ। ਇਸ ਘਟਨਾ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਸਾਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇਲਾਕੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ ਅਤੇ ਦੁਕਾਨਦਾਰਾਂ ਵਿੱਚ ਵੀ ਚਿੰਤਾ ਦੀ ਲਹਿਰ ਵੇਖੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਦੇ ਅਨੁਸਾਰ ਨਜ਼ਦੀਕੀ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾ ਰਹੀ ਹੈ ਤਾਂ ਜੋ ਇਹਨਾਂ ਮੁਲਜ਼ਮਾਂ ਦੀ ਪਛਾਣ ਕੀਤੀ ਜਾ ਸਕੇ। ਹੁਣ ਤੱਕ ਇਸ ਗੋਲੀਬਾਰੀ ਵਿੱਚ ਕਿਸੇ ਦਾ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਹੈ। ਆਓ ਦੇਖਦੇ ਹਾਂ ਇੱਕ ਖਾਸ ਰਿਪੋਰਟ।
ਮੈਂ ਸਾਹਿਬ, ਇਹ ਨਾ ਪਤਾ ਕੀ ਹੈ,
ਤੈਨੂੰ ਕਹਿੰਦਾ ਖਲੋਣਾ ਗਾਂਹ ਤੁਰਿਆ ਚੱਲ ਖਲੋਤਾ ਤੂੰ ਹੈ। ਚਲੋ ਚਲੋ ਚਲੋ।
ਇੱਕ ਫੇਰ ਨਾ ਇੱਕ ਹੋਇਆ ਪਹਿਲਾਂ ਤੇ ਇੱਕ
ਜੋ ਐਕਟੀਵਿਟੀ ਸਾਰੀ ਉਧਰੋਂ
ਜੀ ਬੈਠੇ ਦੁਕਾਨ ਦੇ ਉੱਤੇ ਤੇ ਮੈਂ ਆਪੇ ਸੀ, ਮੁਲਾਜ਼ਮ ਸੀ ਮੇਰਾ, ਤੇ ਲੜਕੇ ਹੀ ਦੋ। ਪਹਿਲਾਂ ਉੱਥੇ ਉਹ ਨੁੱਕਰ 'ਚ ਖੜੇ ਸੀ, ਫਿਰ ਇੱਥੋਂ ਲੰਘ ਕੇ ਗਾਂਹ ਗਏ ਆ। ਜਾਂਦੇ ਜਾਂਦੇ ਫਾਇਰ ਕਰ ਗਏ ਤੇ ਸਿੱਧੇ ਲੰਘ ਗਏ।
ਕਿਸ ਤਰ੍ਹਾਂ ਦਾ ਹੁਲੀਆ ਸੀ ਉਹਨਾਂ ਦਾ ਜਿਹੜੇ ਬਾਹਰ ਖੜੇ ਸੀ?
ਬਾਹਰ ਉਹ ਮੂੰਹ ਬੰਨੇ ਦਾ ਸੀ ਉਹਨਾਂ ਨੇ, ਸਿਰ ਤੇ ਵੀ ਬੰਨੇ ਦਾ ਸੀ ਪਰਨਾ ਜਿਹਾ ਤੇ ਮੂੰਹ ਤੇ ਵੀ।
ਮੋਨੀ ਸਰਦਾਰ ਭਾਜੀ?
ਸਰਦਾਰ ਹੀ ਮੇਰੇ ਹਿਸਾਬ ਨਾਲ।
ਤੇ ਤੁਹਾਨੂੰ ਇਸ ਤੋਂ ਪਹਿਲਾਂ ਕੋਈ ਥ੍ਰੈਟ ਕਾਲ ਵਗੈਰਾ ਆਈ ਹੈ ਕੋਈ?
ਨਹੀਂ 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 ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ।
ਜਾਂ ਧਮਕੀ ਭਰੀ ਕਾਲ ਜਾਂ ਕੁਛ ਕਹਿੰਦੇ ਬੋਲ ਕੇ ਵੀ ਗਏ, ਕੁਛ ਕਹਿ ਗਏ ਕੁਛ?
ਨਾ ਨਾ, ਕੋਈ ਬੋਲਿਆ ਨਹੀਂ ਮੈਨੂੰ।
ਕੀ ਕਿੱਦਾਂ ਕਿੱਦਾਂ ਆਇਆ ਬੰਦਾ, ਗੋਲੀ ਚਲਾਈਆਂ?
ਗੋਲੀ ਚਲਾ ਕੇ ਤੇ ਚੱਲ ਗਏ।
ਕਿੰਨੀਆਂ ਗੋਲੀਆਂ ਚੱਲੀਆਂ?
ਦੋ ਚੱਲੀ ਹੈ, ਇੱਕ ਚੱਲੀ, ਇੱਕ ਨਹੀਂ ਚੱਲੀ।
ਪਹਿਲੇ ਵੀ ਕੋਈ ਕਾਲ ਆਈ ਸੀ ਕਿ ਤੁਹਾਨੂੰ ਥ੍ਰੈਟ ਵਗੈਰਾ ਦੀ ਕੋਈ?
ਆ ਸ਼ੀਸ਼ਾ ਜਿਹੜਾ ਟੁੱਟਿਆ, ਇਹ ਵੀ ਗੋਲੀ ਵੱਜਣ ਕਰਕੇ?
ਹਾਂਜੀ ਹਾਂਜੀ।
ਅੱਛਾ, ਤੇ ਕਿਵੇਂ ਸਰ, ਮਤਲਬ ਕਹਿੰਦੇ ਦੁਬਾਰਾ ਮੁੜ ਕੇ ਵਾਪਸ ਆਏ ਨੇ?
ਹਾਂਜੀ ਹਾਂਜੀ।
ਕੀ ਮ- ਕੀ ਮੰਗ ਕਰਦੇ ਹੋ ਤੁਸੀਂ ਹੁਣ?
ਅਸੀਂ ਐਸਐਸਪੀ ਸਾਹਿਬ ਤੋਂ ਮ- ਮੰਗ ਕਰਨੇ ਆ ਕਿ ਜਿਹੜੇ ਬੰਦੇ ਆ ਫੜੇ ਜਾਣ ਤੇ ਸਾਨੂੰ ਮਦਦ।
ਬਾਕੀ ਪੁਲਿਸ ਤੇ ਸਾਨੂੰ ਪੂਰਾ ਵਿਸ਼ਵਾਸ ਹੈ, ਉਹ ਪੂਰਾ ਕਰਨਗੇ।
ਹੁਣ ਤੁਹਾਡੀ ਕੀ ਨਾਮ ਵੀਰ ਜੀ ਆਪਣਾ?
ਕਰਨਗੇ, ਹਾਂ। ਮੇਰਾ ਨਾਮ ਮਦਨ ਲਾਲ।
ਕਿਸ ਤਰ੍ਹਾਂ ਦਾ ਮਾਹੌਲ ਹੈ ਇਸ ਵੇਲੇ ਪਰਿਵਾਰ 'ਚ ਤੁਹਾਡੇ ਮਤਲਬ?
ਡ- ਬ- ਬਾਜ਼ਾਰ 'ਚ ਦਹਿਸ਼ਤ ਪਾਈ ਇਸ ਚੀਜ਼ ਨੂੰ ਲੈ ਕੇ ਡਰ?
ਉਹ ਤਾਂ ਫਿਰ ਦਹਿਸ਼ਤ ਪੈ ਹੀ ਜਾਂਦੀ ਹੈ ਜਦੋਂ ਫਿਰ ਗੋਲੀ ਚੱਲੇ, ਹਰ ਬੰਦੇ ਦੇ ਮਨ 'ਚ ਦਹਿਸ਼ਤ ਹੁੰਦੀ ਹੈ।
ਕਾਨੂੰਨ ਵਿਵਸਥਾ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਜਿਹੜੀ ਅੱਜ ਆਏ ਦਿਨ ਅਜਿਹੀਆਂ ਗੋਲੀਆਂ ਚੱਲਣ ਦੀਆਂ ਘਟਨਾਵਾਂ ਵਾਪਰ?
ਉਹ ਮੈਂ ਸਮਝ ਗਿਆ ਤੁਹਾਡੀ ਗੱਲ ਹੈਗਾ, ਪਰ ਦੇਖੋ ਨਾ ਕਿ ਕੋਈ ਪਤਾ ਥੋੜਾ ਲੱਗਦਾ ਜੇ ਹੈਗਾ।
ਸਰ, ਵਾਰਦਾਤ ਕੀ ਪਤਾ ਕੌਣ ਕਰ ਗਿਆ, ਕਿਸ
ਚਲੋ ਆਜੋ, ਤੁਸੀਂ ਆਜੋ।
ਇਹ ਅੱਜ ਪੰਜਾਬ ਵਾਚ ਕੰਪਨੀ ਦੇ ਦੁਕਾਨ ਤੇ ਜਿਹੜੀ ਇੱਕ ਫਾਇਰਿੰਗ ਇਨਸੀਡੈਂਟ ਹੋਇਆ, ਅਸੀਂ ਸਾਰੇ ਅਫਸਰ ਮੌਕੇ ਤੇ ਪਹੁੰਚੇ ਹੋਏ ਹਾਂ, ਜਾਂਚ ਕਰ ਰਹੇ ਹਾਂ। ਜਲਦੀ ਤੋਂ ਜਲਦੀ ਜਿਹੜਾ ਅਹ, ਵਾਰ- ਵਾਰਦਾਤ ਕਰਨ ਵਾਲੇ ਉਹਨਾਂ ਨੂੰ ਅਰੈਸਟ ਕਰ ਲਵਾਂਗੇ।
ਕੀ ਸਰ ਵਾਰਦਾਤ ਹੋਈ ਹੈ, ਪਤਾ ਲੱਗਾ?
ਇਹ ਗੋਲੀ ਚੱਲੀ ਇੱਕ ਪੰਜਾਬ ਵਾਚ ਕੰਪਨੀ ਤੇ, ਤਾਂ ਅਸੀਂ ਸਾਰੇ ਅਫਸਰ ਇੱਥੇ ਮੌਕੇ ਤੇ ਹਾਂ, ਤੈਨੂੰ ਅਸੀਂ ਲੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜਲਦੀ ਤੋਂ ਜਲਦੀ ਟ੍ਰੇਸ ਆਊਟ ਕਰ ਲਾਂਗੇ।
ਇਹ ਮਤਲਬ ਕਿੱਦਾਂ ਦੇ ਨੌਜਵਾਨ ਸੀ ਦੋ, ਕਹਿੰਦੇ ਫਾਇਰਿੰਗ ਕੀ, ਦੋ ਵਾਰੀ ਚੱਕਰ ਲਾਇਆ ਹੋਣਾ ਪੂਰੇ ਬਾਜ਼ਾਰ 'ਚ?
ਦੋ ਨ- ਸੀ ਨੌਜਵਾਨ, ਉਹਨਾਂ ਨੇ ਆਪਣਾ ਜਿਹੜਾ ਸੀ ਮੂੰਹ ਬੰਨਿਆ ਹੋਇਆ ਸੀ ਪਲਸਰ ਮੋਟਰਸਾਈਕਲ ਤੇ। ਤਾਂ ਸਾਡੀਆਂ ਟੀਮਾਂ ਲੱਗੀਆਂ ਸੀ, ਜਲਦੀ ਜਲਦੀ ਟ੍ਰੇਸ ਆਊਟ ਕਰ ਲਾਂਗੇ।
ਸੀਸੀਟੀਵੀ ਕੈਮਰੇ
ਨਾ ਦੇਖ ਰਹੇ ਹੋ, ਸਾਰਾ ਇਨਵੈਸਟੀਗੇਸ਼ਨ ਪਾਰਟ ਲੱਗੇ ਹੋਏ ਜੀ।
ਠੀਕ ਹੈ ਸਰ, thank.